ਸਤਾਰਾਂ ਮਾਰਚ ਸਤਾਰਾਂ ਸੌ ਇੱਕੀ ਈਸਵੀ ਨੂੰ ਅਨੰਦਪੁਰ ਸਾਹਿਬ ਤੋਂ ਇੱਕ ਜਥਾ ਰਵਾਨਾ ਹੁੰਦਾ ਆ, ਜਿਹਦੀ ਅਗਵਾਈ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਸਰਦਾਰ ਉਦੇ ਸਿੰਘ ਹੋਣੇ ਜਾਂ ਭਾਈ ਉਦੇ ਸਿੰਘ ਹੋਣੇ ਕਰਦੇ ਆ। ਇਹ ਜਥਾ ਕਿੱਥੇ ਨੂੰ ਗਿਆ? ਇਸ ਜਥੇ ਨੇ ਜਿੱਥੇ ਪਹੁੰਚਣਾ ਸੀ ਉੱਥੇ ਪਹੁੰਚ ਕੇ ਕੀ ਕੀਤਾ? ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ ਜੀ। ਪਿਆਰ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਵੀਡੀਓ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ ਸੀਗਾ ਕਿ ਪੰਦਰਾਂ ਮਾਰਚ ਸਤਾਰਾਂ ਸੌ ਇੱਕੀ ਈਸਵੀ ਨੂੰ ਦੜਪ ਦੇਸ਼ ਤੋਂ ਜਿਹੜੀ ਸੰਗਤ ਆ ਰਹੀ ਸੀ, ਹੁਸ਼ਿਆਰਪੁਰ ਦੇ ਬਜਰੋੜ ਇਲਾਕੇ ਦੇ ਗੁੱਜਰਾਂ ਤੇ ਰੰਗੜਾਂ ਨੇ ਰਲ ਕੇ ਇਹਨਾਂ ਸੰਗਤਾਂ ਨੂੰ ਲੁੱਟਿਆ ਸੀ। ਜਦੋਂ ਇਹ ਸ਼ਿਕਾਇਤ ਅਨੰਦਪੁਰ ਸਾਹਿਬ ਪਹੁੰਚੀ ਤਾਂ ਸਤਿਗੁਰ ਨੂੰ ਬੜਾ ਗੁੱਸਾ ਆਇਆ ਕਿ ਨਿਹੱਥੇ ਗੁਰੂ ਕੇ ਸਿੱਖਾਂ ਉੱਤੇ, ਸੰਗਤਾਂ ਦੇ ਉੱਤੇ ਇਹਨਾਂ ਰੰਗੜਾਂ ਤੇ ਗੁੱਜਰਾਂ ਨੇ ਏਡਾ ਜ਼ੁਲਮ ਕਿਉਂ ਕਮਾਇਆ? ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਤੇ ਭਾਈ ਉਦੇ ਸਿੰਘ ਹੋਣਾਂ ਨੂੰ ਸੌ ਸਿੱਖਾਂ ਦਾ ਜਥਾ ਦੇ ਕੇ ਬਜਰੋੜ ਦੇ ਇਹਨਾਂ ਗੁੱਜਰਾਂ ਤੇ ਰੰਗੜਾਂ ਨੂੰ ਇਹਨਾਂ ਦੀਆਂ ਬਣਦੀਆਂ ਸਜ਼ਾਵਾਂ ਦੇਣ ਵਾਸਤੇ ਭੇਜਿਆ ਸੀਗਾ। ਜਦੋਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਤੇ ਭਾਈ ਉਦੇ ਸਿੰਘ ਜੀ ਆਪਣੇ ਸੌ ਸਿੱਖਾਂ ਸਮੇਤ ਬਜਰੋੜ ਪਹੁੰਚੇ, ਆਪ ਜੀ ਨੇ ਸਰਵਣ ਕੀਤਾ ਸੀਗਾ ਕਿ ਇੱਥੇ ਦੇ ਮੁਖੀ ਚਿੱਤੂ ਤੇ ਮਿੱਤੂ ਨੂੰ ਗ੍ਰਿਫਤਾਰ ਕੀਤਾ, ਪਕੜਿਆ, ਬੰਦੀ ਬਣਾਇਆ ਤੇ ਜਿਹੜਾ ਇਹਨਾਂ ਦੋਨਾਂ ਨੇ ਰਲ ਕੇ ਸਿੱਖਾਂ ਤੇ ਸੰਗਤਾਂ ਤੇ ਜ਼ੁਲਮ ਕਮਾਇਆ ਆ, ਨਿਹੱਥੇ ਸਿੱਖਾਂ ਨੂੰ ਮਾਰਿਆ, ਲੁੱਟਿਆ ਆ, ਕੁੱਟਿਆ ਆ, ਉਸ ਕੁਕਰਮ ਦੀ ਬਣਦੀ ਹੋਈ ਸਜ਼ਾ ਚਿੱਤੂ ਤੇ ਮਿੱਤੂ ਨੂੰ ਸਾਹਿਬਜ਼ਾਦਾ ਅਜੀਤ ਸਿੰਘ ਤੇ ਭਾਈ ਉਦੇ ਸਿੰਘ ਹੋਣਾਂ ਨੇ ਦਿੱਤੀ ਸੀਗੀ। ਅੱਜ ਦੇ ਦਿਨ ਸਤਾਰਾਂ ਮਾਰਚ ਸਤਾਰਾਂ ਸੌ ਇੱਕੀ ਈਸਵੀ ਨੂੰ ਬਜਰੋੜ ਦੇ ਚਿੱਤੂ ਤੇ ਮਿੱਤੂ ਨੂੰ ਗੁਰੂ ਕੇ ਸਿੱਖਾਂ ਨੇ ਬਣਦੀ ਹੋਈ ਸਜ਼ਾਵਾਂ ਦਿੱਤੀਆਂ ਸਨ, ਕਿਉਂਕਿ ਇਹਨਾਂ ਨੇ ਨਿਹੱਥੀ ਸੰਗਤ ਦੇ ਉੱਤੇ ਜ਼ੁਲਮ ਕੀਤਾ ਆ ਤੇ ਗੁਰੂ ਕੇ ਪਿਆਰਿਆਂ ਨੂੰ ਤੇ ਗੁਰੂ ਕੀ ਸੰਗਤ ਨੂੰ ਲੁੱਟਿਆ ਤੇ ਕੁੱਟਿਆ ਸੀ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਬਾਨ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।